ਮੈਂ ਮੁੱਖ ਮੰਤਰੀ ਬਣ ਕੇ ਆਈ ਸੀ, ਮੈਨੂੰ ਵੀ ਕਿਹਾ ਕਰਨ ਆਹ ਖੜੀ ਕਰਤੀ, ਇਹ ਤਾਂ ਅਸੀਂ ਸਮੇਤ ਗੱਡੀ ਚੱਕ ਕੇ ਲੈ ਜਾਵਾਂਗੇ। ਚੈਲੰਜ, ਵਿਅਕਤੀਗਤ ਚੈਲੰਜ ਕੀਤਾ ਉਸ ਵਕਤ ਮੈਨੂੰ। ਜਿਹੜਾ ਕੋਈ ਧੱਕੇ ਨਾਲ ਕਿਸੇ ਗਰੀਬ ਜਾਂ ਬੇਕਸੂਰ ਨੂੰ ਮਾਰਦਾ, ਉਹਦੇ ਚਾਰ ਮੈਂਬਰ ਮਾਰ ਕੇ ਮੇਰੇ ਕੋਲੇ ਆ ਜਿਓ। ਕਹਿੰਦੇ ਉਹ ਦੇਖੋ ਬਾਹਰ ਗੱਡੀਆਂ ਖੜੀਆਂ ਪੁਲਿਸ ਦੀਆਂ। ਤਾਂ ਮੈਂ ਕਿਹਾ ਜਾਣ ਕਿਉਂ ਨਹੀਂ ਜਾਂਦੇ? ਕਹਿੰਦੇ ਬਾਹਰ ਖੜੀਆਂ ਗੱਡੀਆਂ, ਹੁਣ ਲੈ ਜਾਣਗੇ ਚੱਕ ਕੇ ਤੇ ਮਾਰ ਦੇਣਗੇ। ਮੈਂ ਕਿਹਾ ਮੈਂ ਆਈ ਵੀ ਜੇਲ੍ਹ 'ਚ ਬੈਠੋ ਮੇਰੀ ਗੱਡੀ 'ਚ, ਮੈਂ ਲੈ ਕੇ ਚੱਲਦੀ ਹਾਂ। ਹੱਥ 'ਚ ਫੜ ਕੇ ਮੈਂ ਜਦੋਂ ਜਾਂਦੀ ਹੁੰਦੀ ਸੀਗੀ, ਮੇਰੇ ਹੱਥ 'ਚ ਇੱਕ ਰਿਵਾਲਵਰ ਹੁੰਦਾ ਸੀ ਛੋਟਾ ਜਿਹਾ ਪਿਸਟਲ, ਪਰ ਮੈਂ ਇਹਦੀ ਇੰਨੀ ਕੁ ਟ੍ਰੇਨਿੰਗ ਕਰ ਲਈ ਹੱਥ ਵਾਲੇ ਪਿਸਟਲ ਦੀ ਵੀ ਇੱਕ ਦੋ ਤਾਂ ਮੈਂ ਰਾੜ ਦੂੰਗੀ। ਜਿੰਨੀ ਦੇਰ ਤੱਕ ਸੱਪ ਦੇ ਫੁਕਾਰੇ ਦਾ ਤੇ ਸ਼ੇਰ ਦੀ ਉਸ ਦੀ ਭਮਕ ਦਾ ਡਰ ਨਾ ਨਾ ਹੋਵੇ, ਗੱਲ ਨਹੀਂ ਬਣਦੀ। ਉਹ ਮੇਰੀ ਗੱਡੀ 'ਚ ਬਹਿ ਗਈ ਤੇ ਮਗਰ ਪੁਲਿਸ ਨੇ ਗੱਡੀ ਲਾ ਲਈ ਸਾਡੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣੋ, ਰੋਕ ਕੇ ਗੱਡੀ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਤੁਸੀਂ ਗੱਡੀ ਲਾਉਂਦੇ ਵੀ ਖਾਨੀ ਅਸੀਂ ਰਾਹ ਛੱਡ ਦਿਆਂਗੇ, ਤਾਰ ਦਿਆਂਗੇ। ਮੈਂ ਤਾਰਦੀ ਨਹੀਂ, ਆਪਦੇ ਘਰੇ ਲੈ ਕੇ ਚੱਲੇ ਹਾਂ।
ਜੇ ਉਤਾਰ ਦਿੰਦੇ ਫਿਰ?
ਹੈਂ?
ਜੇ ਉਤਾਰ ਐਨਕਾਊਂਟਰ
ਮੈਨੂੰ ਪਤਾ ਸੀ ਵੀ ਉਹਨਾਂ ਮਾਰ ਦੇਣਾ ਸੀਗਾ, ਕਰ ਦੇਣਾ ਸੀਗਾ।
ਕੱਲੇ ਕੱਲੇ ਦੇ ਹੱਥ 'ਚ ਖੁੰਡਾ ਫੜਾ ਦਿਆਂਗੇ। ਤੈਅ ਲਾ ਦਿਓ, ਤੈਅ ਲਾ ਦਿਓ, ਖੁੰਡਾ ਤੁਹਾਡਾ, ਪਿੱਠ ਉਹਨਾਂ ਬੁੱਚੜਾਂ ਦੀ। ਅੱਗੇ ਤੋਂ ਐਸੇ ਹਾਲਾਤ ਪੈਦਾ ਕਰ ਦਿਓ ਕਿ ਗੁੰਡਾਗਰਦੀ ਦੇ ਰਾਜ ਵੇਲੇ ਬਾਦਲ ਦੇ ਟੱਬਰ, ਅਕਾਲੀ ਦਲ ਦੇ ਲੀਡਰ, ਇਹਨਾਂ ਦੀਆਂ ਪੁਸ਼ਤਾਂ ਵੀ ਡਰਨ ਕਿ ਕਿਸੇ ਤੇ ਅਸੀਂ ਇਹੋ ਜਿਹਾ ਨਜਾਇਜ਼ ਧੱਕਾ ਨਹੀਂ ਕਰਾਂਗੇ।
ਅੱਜ ਦੀ ਸਥਿਤੀ ਕੀ ਹੈ? ਅੱਜ ਦੇ ਲੀਡਰਾਂ ਦੀ ਸਥਿਤੀ ਤੁਹਾਨੂੰ ਲੱਗਦਾ ਇਹੋ ਜਿਹੀ ਬਣੇਗੀ ਕਿ ਲੋਕ ਫਿਰ ਦੁਬਾਰਾ ਤੋਂ ਖੁੰਡੇ ਫੜਨਗੇ?
ਉਹਨਾਂ ਨੂੰ ਹੱਲਾਸ਼ੇਰੀ ਅਸੀਂ ਇੰਨੀ ਦਿੰਦੇ ਸੀਗੇ ਕਿ ਉਹਨਾਂ ਨੂੰ ਲੱਗਦਾ ਸਰਕਾਰ ਸਾਡੇ ਸਿਰ ਤੇ ਹੈ, ਤੇ ਉਸ ਵਕਤ ਸਾਡਾ ਚੱਲ ਜਾਂਦਾ ਸੀ ਖੁੰਡੇ ਵਾਲਾ ਕੰਮ ਵੀ ਚੱਲਿਆ ਸਾਡਾ, ਚੱਲਿਆ ਹੀ, ਅਸੀਂ ਰਾਜ ਖੋਏ ਇਹਨਾਂ ਤੋਂ।
1992 ਦੇ ਵਿੱਚ ਮੈਂ ਇਹਦੇ ਖਿਲਾਫ ਇਲੈਕਸ਼ਨ ਲੜਿਆ ਸੀ ਤੇ 1992 ਦੇ ਇਲੈਕਸ਼ਨ ਤੋਂ ਬਾਅਦ ਮੈਨੂੰ ਇਮੀਡੀਏਟ ਇੱਕ ਬਲਾਈਂਡ ਮਰਡਰ ਪਿਆ ਸੀ 1988 ਦਾ, ਮੈਨੂੰ ਉਹ 'ਚ ਮੇਰੀ ਅਰੈਸਟ ਪਈ ਗਈ।
ਕੋਰਾ ਕੋਰਾ ਝੂਠ ਹੈ।
ਇਹ ਬਰਿੰਦਰ ਗੋਇਲ ਨੇ ਇਹ
ਮੈਨੂੰ ਲੱਗਦਾ ਸੀ ਕਿ ਜੇ ਮੈਂ ਵਿਧਾਨ ਸਭਾ ਦੇ ਵਿੱਚ ਹੁੰਦੀ, ਮੈਂ ਉੱਥੇ ਜਵਾਬ ਦਿੰਦੀ ਕਿ ਲੱਗ ਦਿਖਾਈ ਮੈਂ ਤੇਰੇ ਤੇ ਕਦੋਂ ਕੀਤਾ। ਮੈਂ ਤਾਂ ਕਿਸੇ ਵਿਰੋਧੀ ਤੇ ਨਹੀਂ ਕੀਤਾ।
ਇਹ ਹੁਣ ਮਿਨਿਸਟਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਲਹਿਰਾ ਗਾਗਾ ਤੋਂ ਜਿੱਤੇ ਨੇ।
ਹਾਂ ਹਾਂ ਹਾਂ,
ਇਹ ਤੁਹਾਡੇ ਤੇ ਇਲਜ਼ਾਮ ਇਹ ਲਾ ਰਹੇ ਹੈਗੇ ਕਿ ਮੈਂ ਇਲੈਕਸ਼ਨ ਲੜਿਆ ਸੀਗਾ, ਉਸ ਤੋਂ ਬਾਅਦ ਜਦੋਂ ਤੁਹਾਡੇ ਹੱਥ 'ਚ ਪਾਵਰ ਆਈ ਹੈ ਤਾਂ ਤੁਸੀਂ ਇਹਨਾਂ ਦੇ ਉੱਤੇ ਪਰਚੇ ਕਰਾਏ ਸੀ।
ਇਹ ਕਿੱਡੀ ਕੁ ਵੱਡੀ ਤੋਪ ਸੀ ਜਿਹਦੇ ਤੇ ਮੈਂ ਲਾਉਣਾ ਸੀਗਾ।
ਆਪਾਂ ਮੱਥਾ ਟੇਕਦੇ ਆ, ਇਹ ਨਹੀਂ ਟੇਕਦੇ ਮਾਂ ਦੇ ਪੁੱਤ ਕਦੇ ਵੀ ਜਾ ਕੇ। ਆਪਾਂ ਦੇਗ ਕਰਾਉਂਦੇ ਆ, ਇਹ ਨਹੀਂ ਕਰਾਉਂਦੇ ਮਾਂ ਦੇ ਪੁੱਤ ਦੇਗ ਜਾ ਕੇ ਛਕਣ ਵਗ ਜਾਂਦੇ ਆ ਉੱਥੇ ਜਾ ਕੇ। ਦੇਗ ਤੁਸੀਂ ਕਰਾਓ, ਮੱਥਾ ਤੁਸੀਂ ਟੇਕੋ। ਤੇ ਇਹ ਕਹਿ ਦਿੰਦੇ ਆ, ਮੈਨੂੰ ਅੱਜ ਜਸਵੀਰ ਸਿੰਘ ਬੈਠਾ ਸਾਡਾ ਸਾਬਕਾ ਮੰਤਰੀ, ਇਹਦੀ ਅੱਖੀਂ ਡਿੱਠਾ ਗੱਲ ਹੈ। ਕਹਿੰਦਾ ਇੱਕ ਮਾਈ ਨੇ ਮੱਥਾ ਟੇਕਤਾ ਬਾਦਲ ਦੇ ਪੈਰਾਂ 'ਚ, ਟੌਹੜੇ ਦੇ ਪੈਰਾਂ 'ਚ। ਕਹਿੰਦਾ ਬੀਬੀ ਮੈਂ ਤਾਂ ਅਕਾਲੀ ਦਲ ਦਾ ਪ੍ਰਧਾਨ ਆ, ਮੱਥਾ ਉੱਥੇ ਟੇਕ, ਦਰਬਾਰ ਸਾਹਿਬ ਗਾਹਾਂ ਹੈ। ਕਹਿੰਦੀ ਦੁਕਾਨ ਸੁੰਨੀ ਛੱਡ ਕੇ ਆਈ ਆ, ਉੱਥੇ ਟੇਕਿਆ ਮੱਥਾ ਵੀ ਤੁਹਾਡੀ ਜੇਬ 'ਚ ਆਉਣਾ ਤੇ ਇਹ ਵੀ ਤੁਹਾਡੀ ਜੇਬ 'ਚ ਜਾਣਾ ਸਿੱਧਾ।
ਦੇਖੋ, ਗੋਲਕਾਂ ਤਾਂ ਇਹ ਪੋਲੀਟੀਕਲ ਕੰਮ ਲਈ ਵਰਤਦੇ ਆ। ਸਾਨੂੰ ਯਾਦ ਹੈ ਜਦੋਂ ਅੰਮ੍ਰਿਤਸਰ ਦੀ ਇਲੈਕਸ਼ਨ ਹੋਈ ਸੀ, ਬਾਈ ਇਲੈਕਸ਼ਨ ਇੱਕ, ਉਦੋਂ ਵੀ ਉੱਥੇ ਆਪਣਾ ਇਹਨਾਂ ਨੇ ਪਿਛਲੇ ਪਾਸੇ ਦੀ ਲਾ ਕੇ ਟਰੱਕ ਆਟਾ ਵੰਡ ਰਹੇ ਸੀਗੇ ਲੋਕਾਂ ਨੂੰ, ਗਰੀਬਾਂ ਦੇ ਘਰਾਂ 'ਚ ਪਹੁੰਚਾ ਰਹੇ ਸੀ। ਤੇ ਇਹ ਸ਼ੁਰੂ ਤੋਂ ਹੀ ਜਿੱਥੇ ਕਿਤੇ ਇਲੈਕਸ਼ਨ ਹੁੰਦੀ ਹੈ, ਹਰ ਗੁਰਦੁਆਰੇ ਦੇ ਵਿੱਚ ਫੰਕਸ਼ਨ ਰੱਖਦੇ ਆ, ਗੁਰਦੁਆਰੇ ਦਾ ਲੰਗਰ ਹੁੰਦਾ, ਗੁਰਦੁਆਰੇ ਦਾ ਮਾਈਕ ਹੁੰਦਾ, ਉੱਥੇ ਵਰਤਦੇ ਹੈਗੇ ਆ ਇਸ ਤਰ੍ਹਾਂ। ਜਦੋਂ ਮੈਂ